ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਟ ਸਟਾਲ ਲਗਾ ਦਾ ਤੇ ਡਰਾਈਵਰ ਕੋ ওভার ਕੰਟਰੋਲ ਹੋ ਗਿਆ ਛੋਟਾ ਥੀ ਤੇ ਜਿਹੜਾ ਜੱਕਦਮ ਡਰਾਈਵਰ ਤੇ ਆਣ ਕੇ ਡਰਾਈਵਰ ਨਾਲ ਵਾਜ ਗਿਆ ਤੇ ਪਟ ਗਿਆ ਮੇਰਾ ਨਾਮ ਤ੍ਰੇਸਵਾਲ ਸਿੰਘ ਛੋਟਾ ਨਾਮ ਕਾਲੇਰਾਮ ਇਹ ਸਰ ਆਪਾਂ ਅੰਮਰਸਰ ਤੋਂ ਗੁਰਦਾਸਪੁਰ ਜਾ ਰਹੇ ਹ ਇੱਕ ਕ੍ਰਿਸਟਲ ਫਾਰਮ सा टी बोर्ड चार्ट स्टाल का अवेर काम है इस टाइम मैरिज है चार बंदे मगर बैठे ग ओवरलोड कुछ नहीं गई बिल्कुल खाली ही ग्डी का स्टरिंग फ्री हो बिल्कुल बहुत घट स्पीड पर गई बस इस सर पलटी लग गई कोई पता नहीं लग उस तो ਪਜੇ ਨਾਲ ਬੰਦੇ ਸਾਰੇ ਠੀਕ ਐ ਮੈਨੂੰ ਥੋੜੀ ਰਗੜ ਲੱਗੀ ਬਾਕੀ ਸਾਰੇ ਬੰਦੇ ਠੀਕ ਐ ਲੌਂਡੇ ਨਹੀਂ ਇਹ ਮਗਰ ਬੈਠੇ ਸੀ ਡਾਲੇ ਤੇ ਮਾਲ ਗੱਡੀ 'ਚ ਬੈਠੇ ਹਾਂਜੀ ਇਹ ਡਿੱਗ ਪਏ ਨਹੀਂ ਥੱਲੇ ਨਹੀਂ ਆਏ ਜਦੋਂ ਗੱਡੀ ਪਲਟੀ ਐ ਤੇ ਡਿੱਗ ਪਏ ਸੜਕ 'ਨਾਂ ਵੱਜੇ ਆ ਸੜਕ ਨਾਲ ਹੀ ਹਾਂਜੀ ਹਾਂਜੀ ਉਸੇ ਟਾਈਮ ਮੌਕੇ ਤੇ ਹੀ ਇਹ ਅੰਬਰਸਰ ਜੋੜਾ ਫਾਟਕ ਇਹਦਾ ਨਾਮ ਗੋਪਾਲ ਹੈ ਜੀ ਇਸ ਪਾਲ ਡੈਡੀ ਦਾ ਸਾਡੀ ਲਾਣ ਦੇ ਕਰਦੇ ਸਾਰੇ ਦਿਹਾੜੀਦਾਰ ਹੀ ਆ ਮੈਂ ਐਸਆਈ ਅਸ਼wini ਕੁਮਾਰ थाना ਸਿਵਲਨ ਬਟਾਲਾ ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ ਆਪਣਾ ਕੈਟਰਿੰਗ ਵਾਲੇ ਜਿਹੜੇ ਹੁੰਦੇ ਆ ਆਪਣਾ ਬੈਰੇ ਦਾ ਕੰਮ ਕਰਦੇ ਨੇ ਅਮਰ ਸਾਹਿਬ ਤੋਂ ਗੁਰਵਾਕ ਤੋਂ ਜਾ ਰਹੇ ਸੀ ਜਦੋਂ ਕੰਡਿਆਲ ਬਾਈਪਾਸ ਤੇ ਪਹੁੰਚਿਆ ਤੇ ਡਰਾਈਵਰ ਕੋਲ ਓਵਰ ਕੰਟਰੋਲ ਹੋ ਗਿਆ ਛੋਟਾ ਹਾਥੀ ਇਹ ਜਿਹੜਾ ਜੱਕਦਮ ਡੁਆਇਡਰ ਤੇ ਆਣ ਕੇ ਡੁਆਇਡਰ ਨਾਲ ਵੱਜ ਗਿਆ ਤੇ ਪਟ ਗਿਆ ਜਿਹਦੇ ਵਿੱਚ ਇੱਕ ਗਪਾਲ ਨਾਂ ਦਾ ਸ਼ਖਸੀਗਾ ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਸ ਦੀ ਮੌਕੇ ਤੇ ਮੌਤ ਹੋ ਗਈ ਆ ਕਿੰਨੇ ਜਾਣੇ ਸੀ ਇਹ ਸੱਤ ਜਾਣੇ ਸੀਗੇ ਇਹ ਰਹਿਣ ਵਾਲੇ ਤੇ ਅਮਰ ਸਰ ਜੋੜਾ ਫੜਕਦੇ ਰਹਿੰਦੇ ਸੀਗੇ ਉੱਥੇ ਇਹ ਬੰਦਾ ਜੁਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ ਇਹ ਹੈਗਾ ਆਪਣਾ ਗਪਾਲ ਸਾਣਾ ਕਲਾਸ਼ ਕਾਲੀ ਮਿਸ਼ਰਾਪੁਰ ਆ ਆਪਣਾ থানা ਪਿਆਗਪੁਰ ਯੂਪੀ ਦਾ ਰਹਿਣ ਵਾਲਾ ਐ ਮੈਗੀ ਆ ਕੋਈ ਆਪਣਾ 55 ਸਾਲ ਦੇ ਲੱਗ ਜੈ 50 ਹੋ ਜਾਂਦੇ ਕਦੇ ਪੁੱਜ ਗਏ ਕਾਰਵਾਈ ਕਰ ਰਹੇ ਆ ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਟ ਸਟਾਲ ਲਗਾ ਤੇ ਡਰਾਈਵਰ ਕੋਲ ਓਵਰ ਕੰਟਰੋਲ ਹੋ ਗਿਆ ਛੋਟਾ ਥੀ ਤੇ ਜਿਹੜਾ ਜੱਕਦਮ ਡਰਾਈਵਰ ਤੇ ਆਣ ਕੇ ਡਰਾਈਵਰ ਨਾਲ ਵਾਜ ਕੇ ਤੇ ਭਟ ਗਿਆ मेरा नाम त्रिशपाल सिंह छोटा नाम काले राम ये अम्बरसर तो गुरदासपुर जा रहे फार्म। साम है चार्ट स्टाल का अज सवेर का मैरिज है चार बंदे मगर बैठे ओवरलोड कुछ नहीं गई बिल्कुल खाली ही स्ट्रिंग फ्री होया गई ਆਸੇ ਜਿਸ ਤੋਂ ਬਾਅਦ ਸਰ ਪਲਟੀ ਲੱਗੀ ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ